ਕੁਝ ਤਰ੍ਹਾਂ ਕਹਿੰਦੀਆਂ ਅੱਜ ਦੀ ਬੈਠਕ ਦੇ ਪਿੱਛੇ ਸਿੱਧੀ ਸਿੱਧੀ ਮਨਸ਼ਾ ਇਹ ਸੀ ਕਿ ਜਿਹੜੀਆਂ ਧਿਰਾਂ ਇਸ ਫਿਲਮਾਂਕਣ ਦਾ, ਇਸ ਫਿਲਮਾਂ ਦੇ ਤਰੀਕੇ ਦਾ ਵਿਰੋਧ ਕਰਦੀਆਂ ਨੇ, ਉਹਨਾਂ ਸਿੱਖ ਸੰਗਤਾਂ ਚੋਂ, ਉਹਨਾਂ ਸਿੱਖ ਸੰਸਥਾਵਾਂ ਚੋਂ, ਉਹਨਾਂ ਸਿੱਖ ਸੰਪਰਦਾਵਾਂ ਚੋਂ, ਉਹਨਾਂ ਜਥੇਬੰਦੀਆਂ ਚੋਂ ਬਹੁ ਗਿਣਤੀ ਉਹ ਧਿਰਾਂ ਨੇ ਜਿਹੜੇ jathedar ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅਜੇ ਪ੍ਰਵਾਨ ਨਹੀਂ ਕਰ ਰਹੀਆਂ।
ਹੂੰ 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 ਹੂੰ
ਇਸ ਲਈ ਕਹਿੰਦੇ ਫਿਲਮ ਵਾਲੇ ਮੁੱਦੇ ਰਾਹੀਂ ਉਹਨਾਂ ਜਥੇਬੰਦੀਆਂ ਨੂੰ ਨੇੜੇ ਲਾ ਕੇ ਆਪਣੀ ਪ੍ਰਵਾਨਤਾ ਹਾਸਲ ਕਰਨ ਦੀ ਇਹ ਵੀ ਚਰਚਾ ਹੈ।
ਹੂੰ ਹੂੰ
ਪਰ ਜਿਹਨੇ ਸਾਰਾ ਕੰਮ ਕਰਨਾ ਹੈ ਅੱਗੇ ਜਥੇਦਾਰਾਂ ਦੇ ਹੁਕਮਾਂ ਦੇ ਹਿਸਾਬ ਨਾਲ, ਉਹ sgpc ਹੈ।
ਹੂੰ ਹੂੰ
ਤੇ sgpc ਦੇ ਪ੍ਰਧਾਨ ਸਾਹਿਬ ਨਾਲ ਅਜੇ ਤੁਹਾਡੀ ਕੋਈ ਬੈਠਕ ਵੀ ਨਹੀਂ ਹੁੰਦੀ, ਉਹ ਅੱਜ ਵੀ ਨਹੀਂ ਗਏ।
ਜੀ ਹੂੰ ਜੀ
ਉਹ ਅੱਜ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕਰਕੇ ਆਏ ਨੇ ਇੱਕ ਵਫਦ ਦੇ ਰੂਪ 'ਚ, ਹੈ ਨਾ।
ਹੂੰ
ਉਸ ਉਸ ਮਸਲੇ ਦੀ ਚਾਰਜੋਈ ਕਰ ਰਹੇ ਨੇ ਕਿ ਵੀ ਰਾਜੋਆਣਾ ਹੋਰੀ ਕਹਿ ਰਹੇ ਨੇ ਕਿ ਜਾਂ ਤਾਂ ਮੈਨੂੰ ਫਾਂਸੀ ਲਾਓ ਤੇ ਨਹੀਂ ਮੇਰਾ ਮਾਮਲਾ ਨਿਬੇੜੋ, ਨਹੀਂ ਪਟੀਸ਼ਨ ਵਾਪਸ ਲੈ ਲਓ। ਸੋ ਉਹ ਇਸ ਲਈ ਉਹ ਉਸ ਮਸਲੇ ਤੇ ਗਏ ਸੀ।
ਹੂੰ
ਪਰ ਜਥੇਦਾਰ ਸਾਹਿਬਾਨ ਦਾ ਜੇ sgpc ਨਾਲ ਵੀ ਤਾਲਮੇਲ ਨਹੀਂ ਬੈਠਿਆ ਤੇ ਕਈ ਸਿੱਖ ਸੰਪਰਦਾਵਾਂ ਨਾਲ ਵੀ ਤਾਲਮੇਲ ਨਹੀਂ ਬੈਠਿਆ, ਇਸ ਲਈ ਕੀ ਉਹ ਆਪਣੀ ਸਥਾਪਨਾ ਲਈ ਜੂਝ ਰਹੇ ਨੇ ਜਾਂ ਸੱਚਮੁੱਚ ਸਿੱਖ ਮਸਲਿਆਂ ਨੂੰ ਹੱਲ ਕਰਨ ਲਈ ਜੂਝ ਰਹੇ ਨੇ, ਇਹਦੀ ਚਰਚਾ ਆਉਂਦੇ ਦਿਨਾਂ 'ਚ ਹੁੰਦੀ ਰਹੇਗੀ।
ਹੂੰ ਜੀ।